ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 48 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਆਉਂਦੇ ਜਿਹੜੇ 48 ਘੰਟਿਆਂ ਦੇ ਦਰਮਿਆਨ ਮੌਸਮ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਇੱਕ ਸਿਸਟਮ ਇਸ ਵੇਲੇ ਸਰਗਰਮ ਹੈ ਜਿਹਦੀ ਅਪਡੇਟ ਤੁਹਾਨੂੰ ਦੇਣੀ ਹੈ। ਸੋ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਅੱਜ 16 ਤੇ 17 ਤਰੀਕ ਨੂੰ ਇੱਕ ਸਿਸਟਮ ਆ ਰਿਹਾ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ, ਤੇ ਇਸ ਸਿਸਟਮ ਦੇ ਸਦਕਾ ਹਨੇਰੀ ਦੇ ਆਸਾਰ ਜਿਹੜੇ ਬਣੇ ਹੋਏ ਸੀ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਲਗਭਗ ਸ਼ਾਮ ਦੇ ਆਥਣ ਦੇ 7:30 ਵੱਜਣ ਜਾ ਰਹੇ ਨੇ। ਸੋ ਅੱਜ ਦਾ ਦਿਨ ਵੀ ਲਗਭਗ ਹੁਮਸ ਵਾਲਾ ਤੇ ਗਰਮ ਦਿਨ ਅੱਜ ਦਾ ਵੀ ਦਰਜ ਹੋਇਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਤੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੀ, ਪਲੱਸ ਪੂਰਾ ਜਿਹੜਾ ਆ ਦੱਖਣ ਪੂਰਬੀ ਦੀ ਹਵਾ ਬਹੁਤੇ ਖੇਤਰਾਂ ਦੇ ਵਿੱਚ ਚੱਲਦੀ ਰਿਕਾਰਡ ਹੋਈ। ਸੋ ਜੇਕਰ ਹੀਟ ਲੱਗ ਰਹੀ ਹੈ, ਪੂਰਾ ਚੱਲ ਰਿਹਾ, ਤੇ ਇਹ ਸਿਸਟਮ ਨੂੰ ਟ੍ਰਿਗਰ ਕਰਨ ਵਾਲੇ ਕੰਮ ਨੇ ਜਿਹੜੇ ਇਹ ਕੁਦਰਤ ਕਰਦੀ ਹੈ। ਇਸ ਵੇਲੇ ਇੱਕ ਸਿਸਟਮ ਆ ਰਿਹਾ ਜੀ, ਜਿਹੜਾ ਕਿ ਇਸ ਵੇਲੇ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਐਂਟਰ ਕਰ ਚੁੱਕਾ ਹੈ ਬੱਦਲਵਾਈ ਦੇ ਨਾਲ। ਤੇਜ਼ ਹਨੇਰੀ ਇਹਨਾਂ ਭਾਗਾਂ 'ਚੋਂ ਹੁੰਦੀ ਹੋਈ ਅਗਲੇ ਆਉਣ ਵਾਲੇ ਘੰਟਿਆਂ ਦੇ ਦਰਮਿਆਨ ਜ਼ਿਲ੍ਹਾ ਹੁਸ਼ਿਆਰਪੁਰ, ਜ਼ਿਲ੍ਹਾ ਜਲੰਧਰ, ਨਵਾਂ ਸ਼ਹਿਰ ਅਤੇ ਨਾਲ ਲੱਗਦੇ ਜਿਹੜੇ ਤਹਿਸੀਲਾਂ ਨੇ, ਹਲਕੇ ਨੇ, ਭਾਵੇਂ ਉਹ ਭੁਲੱਥ, ਆਦਮਪੁਰ, ਦਸੂਹਾ, ਮੁਕੇਰੀਆਂ, ਇਹਨਾਂ ਸਾਰੇ ਭਾਗਾਂ ਦੇ ਵਿੱਚ ਹਨੇਰੀ ਪਹੁੰਚੇਗੀ। ਦੂਜੇ ਪਾਸੇ ਜੀ ਲਹਿੰਦੇ ਤੋਂ ਚੜ੍ਹਦੇ ਵੱਲ, ਯਾਨੀ ਕਿ ਜਿਹੜੇ ਬਾਰਡਰ ਏਰੀਆ ਨੇ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਮੋਗਾ, ਇਹਨਾਂ ਖੇਤਰਾਂ ਤੱਕ ਹਨੇਰੀ ਜਿਹੜੀ ਆ ਆ ਰਹੀ ਹੈ। ਆਉਂਦੇ 2-3 ਘੰਟਿਆਂ ਦੇ ਵਿੱਚ ਇਹਨਾਂ ਜ਼ਿਲ੍ਹਿਆਂ ਦੇ ਉੱਪਰ ਜਿਹੜੀ ਲੰਘਦੀ ਹੋਈ ਹਨੇਰੀ ਅੱਗੇ ਮਾਲਵੇ ਵੱਲ ਨੂੰ ਕੂਚ ਕਰੇਗੀ, ਪੂਰਬੀ ਜ਼ਿਲ੍ਹਿਆਂ ਨੂੰ। ਹਨੇਰੀ ਦੀ ਰਫ਼ਤਾਰ 40-45 ਜਾਂ ਫਿਰ ਕਿਤੇ ਕਿਤੇ ਹੋ ਸਕਦਾ 50-55 ਕਿਲੋਮੀਟਰ ਵੀ ਦਰਜ ਹੋ ਸਕਦੀ ਹੈ। ਇਸ ਵੇਲੇ ਇਹ ਸਿਸਟਮ ਤਗੜਾ ਹਨੇਰ ਝੱਖੜ ਝੁਲਾ ਰਿਹਾ, ਭਾਰੀ ਗੜੇਮਾਰ ਹੋ ਰਹੀ ਹੈ, ਖਾਸ ਕਰ ਇਸਲਾਮਾਬਾਦ, ਯਾਨੀ ਕਿ ਜਿਹੜੇ ਪਾਕਿਸਤਾਨ ਦੇ ਉੱਤਰ ਪੱਛਮੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ। ਭਾਰੀ ਗੜੇਮਾਰੀ ਇਹਨਾਂ ਖੇਤਰਾਂ ਦੇ ਵਿੱਚ ਹੋਈ ਹੈ ਅਤੇ ਲਹਿੰਦੇ ਪੰਜਾਬ ਵੱਲ ਔਰ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਛਰਾਟੇ ਜਾਰੀ ਨੇ। ਸੋ ਇਹ ਸਿਸਟਮ ਦੇ ਸਦਕਾ ਮੀਂਹ ਦੇ ਆਸਾਰ ਵੀ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ, ਪਰ ਉਹ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਘੱਟ ਹੋਣਗੇ। ਹਾਲਾਂਕਿ ਜਿਹੜੀ ਇਸ ਸਿਸਟਮ ਦੇ ਵਿੱਚੋਂ ਨਿਕਲੀ ਹਨੇਰੀ ਹੈ, ਉਹ ਬਹੁਤੇ ਭਾਗਾਂ ਤੱਕ ਪਹੁੰਚ ਕਰੇਗੀ। ਜਿਹੜੇ ਜ਼ਿਲ੍ਹੇ ਬਾਰਡਰ ਏਰੀਆ ਦੇ ਵਿੱਚ ਪੈਂਦੇ ਨੇ, ਉਹਨਾਂ ਦੇ ਵਿੱਚ ਰਫ਼ਤਾਰ ਤੇਜ਼ ਹੋ ਸਕਦੀ ਹੈ ਹਨੇਰੀ ਦੀ, ਇਸ ਲਈ ਉੱਥੇ ਇਹ ਹਨੇਰੀ ਜਿਹੜੀ ਹੈ ਕਾਫੀ ਤੇਜ਼ ਰਫ਼ਤਾਰ ਦੀ ਹੋ ਸਕਦੀ ਹੈ। ਉਸ ਤੋਂ ਅੱਗੇ ਅੱਗੇ ਜਿਵੇਂ ਹਨੇਰੀ ਵੱਧਦੀ ਹੈ, ਖਾਸ ਕਰ ਜੇਕਰ ਦੁਆਬੇ ਦੇ ਵਿੱਚ ਐਂਟਰ ਕਰਦੀ ਹੈ ਜਾਂ ਫਿਰ ਕੇਂਦਰੀ ਮਾਲਵਾ, ਇਹਨਾਂ ਖੇਤਰਾਂ ਤੱਕ ਪਹੁੰਚਦੀ ਪਹੁੰਚਦੀ ਰਫ਼ਤਾਰ ਜਿਹੜੀ ਹੈ ਹਨੇਰੀ ਦੀ ਘੱਟ ਹੋ ਸਕਦੀ ਹੈ ਜੀ। ਸੋ ਇਹ ਤਾਂ ਹੈ ਜੀ ਅੱਜ ਰਾਤ ਦੀ ਗੱਲ। ਇਹ ਸਿਸਟਮ ਕੱਲ੍ਹ ਤੱਕ ਸਰਗਰਮ ਹੈ। 17 ਤਰੀਕ ਨੂੰ ਦੁਪਹਿਰ ਤੋਂ ਪਹਿਲਾਂ ਪਹਿਲਾਂ ਜੇਕਰ ਹੀਟ ਫਿਰ ਤੋਂ ਲੱਗ ਜਾਂਦੀ ਹੈ, ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਕੱਲ੍ਹ ਵੀ ਹੋ ਸਕਦਾ ਅਤੇ ਕੱਲ੍ਹ ਵੀ ਹਨੇਰੀ ਦੇ ਆਸਾਰ ਰਹਿਣਗੇ, ਪਰ ਅੱਜ ਜਿੰਨੀ ਹਨੇਰੀ ਨਹੀਂ ਹੋਏਗੀ, ਕੁਝ ਰਫ਼ਤਾਰ 'ਤੇ ਹਨੇਰੀ ਕੱਲ੍ਹ ਵੀ ਚੱਲਣ ਦੀ ਉਮੀਦ ਰਹੇਗੀ। ਸੋ ਇਹ ਮੁੱਖ ਤੌਰ 'ਤੇ ਅੱਜ ਰਾਤ ਦਾ ਸਿਸਟਮ ਆਪਾਂ ਕਹਿ ਸਕਦੇ ਹਾਂ ਕਿ ਅੱਜ ਰਾਤ ਨੂੰ ਕਾਰਵਾਈਆਂ ਕਰੇਗਾ ਔਰ ਬਹੁਤੇ ਭਾਗਾਂ ਦੇ ਵਿੱਚ ਠੰਡੀ ਹਨੇਰੀ ਸਿਸਟਮ ਦੇ ਵਿੱਚੋਂ ਨਿਕਲਦੀ ਹੋਈ ਧੂੜ ਭਰੀ ਵੀ ਹੋ ਸਕਦੀ ਹੈ ਅਤੇ ਕੁਛ ਥਾਵਾਂ 'ਤੇ ਜਿਹੜੇ ਆ ਠੰਡੀ ਹਨੇਰੀ ਵੀ ਜਿਹੜੀ ਚੱਲ ਸਕਦੀ ਹੈ, ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਹ ਹਨੇਰੀ ਪਹੁੰਚ ਕਰੇਗੀ। ਜਿਹੜੇ ਬਾਰਡਰ ਏਰੀਆ ਖੇਤਰ ਨੇ, ਉੱਥੇ ਤੇਜ਼ ਹੋ ਸਕਦੀ ਹੈ। ਅੱਗੇ ਜਿਵੇਂ ਜਿਵੇਂ ਵਧੇਗੀ, ਉੱਥੇ ਰਫ਼ਤਾਰ ਇਹਦੀ ਘੱਟਦੀ ਜਾਣੀ ਹੈ ਅਤੇ ਹਵਾ ਜਿਹੜੀ ਹੈ ਠੰਡੀ ਜ਼ਰੂਰ ਪਹੁੰਚੇਗੀ, ਭਾਵੇਂ ਉਹ ਪੁਆਧ ਖੇਤਰ ਹੈ, ਭਾਵੇਂ ਕੇਂਦਰੀ ਮਾਲਵਾ ਹੈ, ਭਾਵੇਂ ਉਹ ਦੁਆਬੇ ਦੇ ਖੇਤਰ ਹੈ। ਸੋ ਇਹ ਜੀ ਅਪਡੇਟ, ਤੇ ਇਹਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਅਪਡੇਟ ਦੇਣੀ ਹੈ। ਇਸ ਤੋਂ ਬਾਅਦ ਜਿਹੜਾ ਬੈਕ ਟੂ ਬੈਕ ਇੱਕ ਸਿਸਟਮ ਹੋਰ ਸਰਗਰਮ ਹੋਣ ਜਾ ਰਿਹਾ, ਜਿਹੜਾ ਕਿ ਮੁੱਖ 18, 19 ਤਰੀਕ ਰਹਿ ਸਕਦੀ ਆ ਪੰਜਾਬ ਦੇ ਲਈ, ਤੇ ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਗੜੇਮਾਰ ਦੇ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਤੇਜ਼ ਰਫ਼ਤਾਰ ਹਵਾਵਾਂ ਚੱਲ ਸਕਦੀਆਂ ਨੇ, ਜਿਨ੍ਹਾਂ ਦੀ ਰਫ਼ਤਾਰ 40-50 ਕਿਲੋਮੀਟਰ ਹੋ ਸਕਦੀ ਹੈ। ਫਿਲਹਾਲ ਇਹ ਡਰਾਉਣ ਵਾਲੀਆਂ ਗੱਲਾਂ ਨਹੀਂ ਹੈ, ਇਹ ਬਹੁਤ ਤਗੜਾ ਸਿਸਟਮ ਨਹੀਂ ਹੈ, ਪਰ ਇਹਦੀ ਗੱਲਬਾਤ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਕੱਲ੍ਹ ਤੁਹਾਨੂੰ ਅਪਡੇਟ ਇਸ ਸਿਸਟਮ ਬਾਰੇ ਦਿਆਂਗੇ। ਫਿਲਹਾਲ ਯੈਲੋ ਅਲਰਟ ਮੌਸਮ ਵਿਭਾਗ ਨੇ ਇਸ ਸਿਸਟਮ ਨੂੰ ਲੈ ਕੇ ਜਾਰੀ ਕਰ ਦਿੱਤੇ ਨੇ ਤੇ 18, 19 ਤਰੀਕ ਲਈ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ। ਧੰਨਵਾਦ ਜੀ, ਸ਼ੁਕਰੀਆ। ਹਨੇਰੀ ਆ ਰਹੀ ਹੈ ਜੀ, ਉਹਦੀ ਅਪਡੇਟ ਤੁਹਾਨੂੰ ਅਸੀਂ ਲਿਖਤੀ ਤੌਰ ਤੇ ਵੀ ਦਿੰਦੇ ਦਿੰਦੇ ਰਹਾਂਗੇ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀ ਤੇਜ਼ ਹੋਏਗੀ। ਸੋ ਜੁੜੇ ਰਹੋ ਜੀ ਚੈਨਲ ਦੇ ਨਾਲ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।